ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mandeep Singh Gharachon. ਦੋਸਤੋ, ਜਿਹੜਾ ਆਪਾਂ ਸੰਗਰੂਰ ਤੋਂ ਘਰਾਚੋਂ ਜਾਂ ਘਰਾਚੋਂ ਸੰਗਰੂਰ ਜਾਂਦੇ ਸੀ ਨਾ, ਉਹ ਜਿਹੜਾ ਸੂਏ ਦਾ ਪੁਲ ਬਣ ਰਿਹਾ ਬਈ, ਉਹ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਦਿਖਾਉਣਾ ਮਾੜਾ ਜਿਹਾ। ਜਿਹੜਾ ਪੁਲ ਹੈ ਉਹ ਦੇਖੋ ਕਿੰਨਾ ਉੱਚਾ ਨਜ਼ਰ ਆ ਰਿਹਾ ਹੈ। ਦੇਖੋ ਆਹ ਰੋਡ ਤੋਂ ਇਸੇ ਤਰ੍ਹਾਂ ਇਹ ਪਰਲੇ ਪਾਸੇ ਹੈ, ਉਰੋਂ ਇਹ ਬਹੁਤ ਉੱਚਾ ਨਜ਼ਰ ਆ ਰਿਹਾ ਹੈ। ਉਰੇ ਬਾਈ ਸਮੱਸਿਆ ਕੀ ਆ ਰਹੀ ਹੈ? ਮੰਨ ਲਾ ਵੀ ਇਹ ਪੁਲ ਆ ਉੱਚਾ, ਜੇ ਇੱਧਰੋਂ ਗੱਡੀ ਜਾਂਦੀ ਹੈ ਤਾਂ ਪਰਲੇ ਪਾਸਿਓਂ ਕੀ ਸਾਧਨ ਆਉਂਦਾ ਕੋਈ ਦਿਖਦਾ ਨਹੀਂ, ਠੀਕ ਹੈ ਨਾ? ਤੇ ਐਵੇਂ ਕਰਿਓ ਵੀ ਜੋ ਤੁਸੀਂ ਇਸ ਰੋਡ ਤੇ ਆਉਣੇ ਹੋ ਤਾਂ ਉਰੇ ਆ ਕੇ ਹੌਲੀ ਹੋ ਜਾਇਆ ਕਰੋ, ਆਹ ਦਿਖਦਾ ਨਹੀਂ ਪਰਲੇ ਪਾਸਿਓਂ ਕੁਛ ਉੱਚਾ ਆਉਣ ਕਰਕੇ, ਤਾਂ ਉਰੇ ਸੱਟ ਖਾਣ ਦਾ ਖਤਰਾ ਹੈ। ਵੀਰ ਬਣ ਕੇ ਜਦੋਂ ਆਉਣੇ ਹੋ ਨਾ ਸੰਗਰੂਰ ਤੋਂ ਜਾਂ ਘਰਾਚੋਂ ਤੋਂ, ਹੌਲੀ ਆ ਜਾ, ਉਰੇ ਆ ਕੇ ਹੌਲੀ ਹੋਇਆ ਕਰੋ ਜ਼ਰੂਰ, ਹੌਲੀ ਹੌਲੀ ਸੈਟਿੰਗ ਆ ਜੂਗੀ।
ਰੇੜਾ ਚੜ ਗਿਆ।
ਬਸ ਉਰੇ ਧਿਆਨ ਰੱਖਿਓ ਹੈ, ਇੰਨੀ ਬੇਨਤੀ ਦੀ। ਵੀਡੀਓ ਨੂੰ ਜ਼ਰੂਰ ਕਰ ਦਿਓ ਸ਼ੇਅਰ, ਤਾਂ ਜੋ ਕੋਈ ਬੰਦਾ ਉਰੇ ਆ ਕੇ ਸੱਟ ਨਾ ਖਾ ਲੇ। ਆਹ ਦੇਖੋ, ਇੱਥੋਂ ਪੁਲ ਚੜ੍ਹ ਕੇ ਨਾ ਇੱਕਦਮ ਬਹੁਤ ਢਲਾਣ ਪੈ ਜਾਂਦੀ ਹੈ, ਪਰਲੇ ਪਾਸਿਓਂ ਗੱਡੀ ਜਿਹੜੀ ਆਉਂਦੀ ਹੈ ਉਹ ਨਜ਼ਰ ਨਹੀਂ ਆਉਂਦੀ। ਠੀਕ ਹੈ ਜੀ, ਪੂਰਾ ਜ਼ਰੂਰ ਹੌਲੀ ਤੇ ਥੋੜ੍ਹਾ ਸਾਵਧਾਨੀ ਨਾਲ ਚੱਲਿਆ ਕਰੋ, ਸਪੀਡ ਨਾਲ ਨਾ ਆਇਓ।